कारण पूरे शरीर पर लाल रंग के दाने भी हो जाते थे और जख्म बन जाते थे। भयानक खारिश के कारण मुझे रात रात भर नींद भी नहीं आती थी। मैंने इसका बहुत इलाज भी करवाया और चमड़ी के माहिर डॉक्टरों को भी दिखाया और बहुत दवाइयां भी खाई, लेकिन कोई भी आराम नहीं मिला। मैं बहुत ही परेशान था। लेकिन जैसे ही मैं महासामर्थी भवन मखू में आया और संत प्रगट जोसफ जी ने प्रार्थना की, और आज मैं तीन साल पुरानी खारिश से बिल्कुल आजाद हूं।
ਮੇਰੀ ਗਵਾਹੀ ਇਹ ਕਿ ਮੈਨੂੰ ਤੇ ਤਿੰਨ ਸਾਲ ਤੋਂ ਖਾਰਸ਼ ਸੀਗੀ ਬਹੁਤ ਜ਼ਿਆਦਾ ਸਾਰੇ ਸਰੀਰ ਤੇ, ਤੇ ਦਵਾਈ ਬਹੁਤ ਲਈ ਆ ਤੇ ਪਰ ਫਰਕ ਨਹੀਂ ਪਿਆ ਕਿਤੋਂ ਵੀ। ਤਿੰਨ ਮਹੀਨੇ ਹੋਏ ਆ ਆਉਂਦੇ ਨੂੰ ਤੇ ਮੈਂ ਹੁਣ ਬਿਲਕੁਲ ਠੀਕ ਆ।
ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਸਾਲ ਤੋਂ ਤੁਹਾਨੂੰ ਖਾਰਿਸ਼ ਦੀ ਪ੍ਰੋਬਲਮ ਸੀਗੀ।
ਹਾਂਜੀ ਹਾਂਜੀ।
ਉਸ ਖਾਰਿਸ਼ ਦੀ ਵਜ੍ਹਾ ਦੇ ਕਰਕੇ ਤੁਹਾਨੂੰ ਹੋਰ ਕੀ ਕੀ ਪ੍ਰੋਬਲਮ ਆਉਂਦੀ ਸੀ?
ਖਾਰਸ਼ ਸਾਡੀ ਨੀਂਦ ਨਹੀਂ ਆਉਂਦੀ, ਸਾਰੀ ਰਾਤ ਖਾ- ਖਾਰਸ਼ ਹੀ ਕਰਦਾ ਰਹਿਣਾ ਵਾ ਬਸ।
ਕਿ ਜਿੱਦਾਂ ਤੁਸੀਂ ਆਪਣੀ ਗਵਾਹੀ ਦੇ ਵਿੱਚ ਲਿਖਵਾਇਆ ਕਿ ਤੁਹਾਡੇ ਪੂਰੇ ਸਰੀਰ ਦੇ ਉੱਪਰ ਲਾਲ ਦਾਣੇ ਹੋ ਜਾਂਦੇ ਸੀਗੇ ਤੇ ਉਹਨਾਂ ਦਾਣਿਆਂ ਤੋਂ ਹੀ ਉਹ ਜ਼ਖਮ ਬਣ ਜਾਂਦੇ ਸੀਗੇ ਤੇ ਜਿਸ ਦੇ ਕਰਕੇ ਤੁਹਾਨੂੰ ਬਹੁਤ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਕਿ ਰਾਤ ਨੂੰ ਜਿਸ ਦੇ ਕਰਕੇ ਨੀਂਦ ਵੀ ਨਹੀਂ ਸੀ ਆਉਂਦੀ।
ਹਾਂਜੀ। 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 ਹਾਂਜੀ।
ਤੇ ਤਿੰਨ ਸਾਲ ਤੋਂ ਲਗਾਤਾਰ ਬਹੁਤ ਸਾਰੀਆਂ ਦਵਾਈਆਂ ਖਾਂਦੇ ਰਹੇ, ਪਰ ਦੋ ਦਿਨ ਲਈ ਜਾਂ ਤਿੰਨ ਦਿਨ ਲਈ ਫਰਕ ਪੈਂਦਾ ਸੀ, ਜਿੰਨਾ ਟਾਈਮ ਦਵਾਈ ਖਾ ਲੈਂਦੇ ਸੀ।
ਹਾਂਜੀ। ਹਾਂ। ਹਾਂਜੀ।
ਜਿੱਦਾਂ ਹੀ ਦਵਾਈ ਛੱਡ ਦਿੰਦੇ ਸੀ, ਫਿਰ ਸੇਮ ਉਸੇ ਤਰ੍ਹਾਂ ਹੀ ਹੁੰਦਾ ਸੀਗਾ ਕਿ ਤਿੰਨ ਸਾਲ ਤੋਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਸੀਗੇ।
ਫੇਰ ਉਦਾਂ ਹੀ ਹੋ ਜਾਂਦੀ। ਹਾਂਜੀ।
ਪਰ ਜਿੱਦਾਂ ਹੀ ਮਹਾਸਾਮਰਥ ਭਵਨ ਦੇ ਵਿੱਚ ਆਏ ਹੋ, ਤੁਸੀਂ ਦੱਸਿਆ ਕਿ ਪਹਿਲੇ ਦਿਨ ਤੋਂ ਹੀ ਜਿੱਦਾਂ ਤੁਸੀਂ ਲਗਾਤਾਰ ਲੇ ਹੈਂਡ ਪ੍ਰੇਅਰ ਪ੍ਰੇਅਰ ਕਰਵਾਉਣਾ ਸ਼ੁਰੂ ਕੀਤਾ ਤੇ ਲਗਾਤਾਰ ਹੀ ਮੇਰੇ ਆਤਮਿਕ ਪਿਤਾ ਪਰਮੇਸ਼ਰ ਦੇ ਦਾਸ ਸੰਤ ਪ੍ਰਗਟ ਜੋਸਫ ਜੀ ਦਾ ਮਹਾਸਾਮਰਥ ਤੁਹਾਡੇ ਸਿਰ ਦੇ ਉੱਪਰ ਆਉਂਦਾ ਰਿਹਾ ਤੇ ਉਹ ਜਿਹੜਾ ਤਿੰਨ ਸਾਲ ਪੁਰਾਣੀ ਖਾਰਿਸ਼ ਦੀ ਬਿਮਾਰੀ ਸੀ, ਤੁਹਾਨੂੰ ਛੱਡ ਕੇ ਜਾ ਚੁੱਕੀ ਹੈ ਤੇ ਅੱਜ ਉਸ ਖਾਰਿਸ਼ ਦੀ ਬਿਮਾਰੀ ਤੋਂ ਤੁਸੀਂ ਬਿਲਕੁਲ ਆਜ਼ਾਦ ਹੋ।
ਹਾਂਜੀ। ਹਾਂਜੀ। ਹਾਂਜੀ।